ਇਹ ਤਸਵੀਰਾਂ Ludhiana ਨੇੜੇ Ladowal Toll Plaza ਦੀਆਂ ਨੇ। ਪ੍ਰਸ਼ਾਸਨ ਨੇ ਇਸ ਨੂੰ ਮੁੜ ਸ਼ੁਰੂ ਕਰਵਾ ਦਿੱਤਾ ਹੈ। ਕਿਸਾਨਾਂ ਸਣੇ ਕਈ ਧਿਰਾਂ ਨੇ ਇਸ ਟੋਲ ਨੂੰ ਫ੍ਰੀ ਕਰਵਾਇਆ ਹੋਇਆ ਸੀ, ਨਤੀਜਾ ਲਗਾਤਾਰ ਧਰਨਾ ਚੱਲ ਰਿਹਾ ਸੀ। ਇਹਨਾਂ ਧਿਰਾਂ ਦੀ ਮੰਗ ਸੀ ਕਿ ਇਸ ਨੂੰ ਸਸਤਾ ਕੀਤਾ ਜਾਵੇ। ਇਸ ਮੰਗ ਨੂੰ ਲੈ ਕੇ ਜੂਨ ਮਹੀਨੇ ਤੋਂ ਇਹ ਟੋਲ ਫ੍ਰੀ ਕਰਵਾਇਆ ਹੋਇਆ ਸੀ। ਅਖੀਰ ਮਾਮਲਾ ਹਾਈ ਕੋਰਟ ਪਹੁੰਚਿਆ, ਜਿਸ ਤੋਂ ਬਾਅਦ ਕੋਰਟ ਦੇ ਹੁਕਮਾਂ ਮਗਰੋਂ Ludhiana ਪ੍ਰਸ਼ਾਸਨ ਨੇ ਇਸ ਟੋਲ ਨੂੰ ਮੁੜ ਚਾਲੂ ਕਰਵਾ ਦਿੱਤਾ ਹੈ। ਹਾਲਾਂਕਿ ਵਿਰੋਧ ਕਰ ਰਹੇ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਹੈ।
ਠੀਕ ਹੈ ਜੀ, ਟੋਲ ਜਿਹੜਾ ਸਾਡਾ ਹੈ ਆਪਣਾ ਕੀ ਕਹਿੰਦੇ ਬੜਾ ਪੀਸਫੁਲੀ ਚੱਲ ਰਿਹਾ ਹੈ। ਜਿਹੜਾ ਟ੍ਰੈਫਿਕ ਹੈ ਬੜਾ ਪੀਸਫੁਲੀ ਇੱਥੇ ਪਾਸ ਪਾਸ ਹੋ ਰਿਹਾ ਹੈ ਤੇ ਸਾਰਾ ਬੜਾ ਕੀ ਕਹਿੰਦੇ ਸਾਡੀ ਇੱਥੇ ਆਪਣੀ ਫੋਰਸ ਲੱਗੀ ਹੋਈ ਹੈ ਤੇ Toll Plaza ਵਾਲੇ ਨਾਲ ਸਾਡਾ ਵਧੀਆ ਕੋਆਪਰੇਸ਼ਨ ਹੈ ਤੇ ਠੀਕ ਤਰੀਕੇ ਨਾਲ ਚੱਲ ਰਿਹਾ ਟੋਲ।
ਤੇ ਸਰ, ਕਿਸਾਨ ਜਥੇਬੰਦੀਆਂ ਵੱਲੋਂ ਕੋਲ ਵੀ ਦਿੱਤੀ ਗਈ ਸੀ, ਕਿੱਥੇ ਆਉਂਦੀ ਸਰ ਕਿਸਾਨ ਜਥੇਬੰਦੀ ਵੀ ਦੱਸਿਆ ਰਿਹਾ?
ਜੀ, ਫਿਲਹਾਲ Toll Plaza ਤੇ ਤਾਂ ਹਾਲੇ ਇੱਥੇ ਆਪਾਂ ਖੜੇ ਹੋਏ ਹਾਂ ਸਾਡੀ ਫੋਰਸ ਦੇ ਨਾਂ ਤੇ, ਇੱਥੇ ਤਾਂ ਹਾਲੇ ਕੋਈ ਨਹੀਂ ਆਇਆ ਜੀ।
ਸਰ, ਦੱਸਿਆ ਜਾ ਰਿਹਾ ਜਿਹੜਾ ਹਿਰਾਸਤ ਦੇ ਵਿੱਚ ਵੀ ਲਿਆ ਜਿਹੜਾ ਪ੍ਰਧਾਨ ਹੈ ਕਿਸਾਨ
ਤੇ ਪ੍ਰਧਾਨ ਜੀ ਨੂੰ ਪੈਟਰੋਲ ਪੰਪ ਤੋਂ ਗ੍ਰਿਫਤਾਰ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਕਿਸਾਨ ਜਥੇ ਜਿਹੜਾ ਪ੍ਰਧਾਨ ਸੀ, ਅੱਜ ਪੈਟਰੋਲ ਪੰਪ ਤੋਂ ਅਰੈਸਟ ਕੀਤਾ ਗਿਆ ਸੀ।
ਉਹ ਜੀ ਮੇਰੀ ਡਿਊਟੀ ਜੀ ਇੱਥੇ ਲੱਗੀ ਹੋਈ, ਇੱਥੇ ਤਾਂ ਹਾਲੇ ਕੋਈ ਨਹੀਂ ਆਇਆ ਜੀ।
ਲੱਗਦਾ ਬਿਲਕੁਲ ਠੀਕ ਠਾਕ ਚੱਲੂਗਾ ਜੀ ਅੱਜ?
ਜੀ ਬਿਲਕੁਲ ਜੀ, ਅਸੀਂ ਹੁਣ ਸਾਡੀ ਡਿਊਟੀ ਵੀ ਹੈਗੀ ਹੈ ਜੀ, ਇਸ ਨੂੰ ਪ੍ਰੋਪਰ ਲੀਗਲ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਅਸੀਂ ਇਹਨੂੰ ਚਾਲੂ ਚਾਲੂ ਆਲਰੇਡੀ ਹੈਗਾ ਜੀ, ਪ੍ਰੋਪਰ ਤਰੀਕੇ ਨਾਲ ਹੀ ਚੱਲੂਗਾ ਹੁਣ।
ਅਗਰ ਕਿਸਾਨ ਜਥੇਬੰਦੀਆਂ ਵੱਲੋਂ ਰੋਕਿਆ ਗਿਆ ਤੇ ਕਿੱਦਾਂ ਦੇ ਪ੍ਰਬੰਧ?
ਕਿਸੇ ਵੀ ਸ਼ਰਾਰਤੀ ਬੰਦੇ, ਕਿਸੇ ਵੀ ਸ਼ਰਾਰਤੀ ਵਿਅਕਤੀ ਵੱਲੋਂ ਕਿਸੇ ਵੀ ਤਰੀਕੇ ਦੀ ਸ਼ਰਾਰਤ ਕੀਤੀ ਜਾਂਦੀ ਹੈ, ਉਹਦੇ ਖਿਲਾਫ ਫਿਰ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਦੇਖੋ ਜੀ, ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਤੇ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ Toll Plaza ਨੂੰ ਸ਼ੁਰੂ ਕਰਵਾ ਦਿੱਤਾ ਗਿਆ ਵਾ। ਪਬਲਿਕ ਦਾ ਪੂਰਾ ਸਾਥ ਹੈ, ਪੀਸਫੁਲ ਮਾਹੌਲ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅਸੀਂ ਸਾਰਿਆਂ ਨੇ ਰਲ ਮਿਲ ਕੇ ਜੋ ਪ੍ਰਸ਼ਾਸਨ ਨਾਲ ਮੋਢਾ ਲਾ ਕੇ ਆਮ ਬੰਦੇ ਦੀ ਜਿਹੜੀ ਪ੍ਰੋਬਲਮ ਉਹ ਵੀ ਉੱਪਰ ਤੱਕ ਭੇਜੀਆਂ ਹੈਗੀਆਂ ਵਾ, ਤਾਂ ਕਿ ਜਿਹੜਾ ਵਾ ਇਹ Toll Plaza ਵੀ ਸਹੀ ਤਰ੍ਹਾਂ ਚੱਲ ਸਕੇ ਤੇ ਸਰਕਾਰ ਦੀ ਹਦਾਇਤਾਂ ਜਿਹੜੀ ਉਹਨਾਂ ਦਾ ਵੀ ਪਾਲਣਾ ਕੀਤਾ ਜਾਵੇ।
ਸਰ, ਕਿਸਾਨਾਂ ਨੂੰ ਵੀ ਕੁਝ ਹਿਰਾਸਤ 'ਚ ਲਿਆ ਗਿਆ?
ਦੇਖੋ, ਉਹ ਸਾਰਾ ਪ੍ਰੀਵੈਂਟਿਵ ਮੇਜਰ ਹੈ ਜੀ। ਬਾਕੀ ਗੱਲ ਇੰਨੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਵੀ ਹਾਂ, ਅਸੀਂ ਪਬਲਿਕ ਦੇ ਨਾਲ ਵੀ ਹਾਂ, ਅਸੀਂ ਸਰਕਾਰ ਦੇ ਨਾਲ ਵੀ ਹਾਂ। ਸਾਨੂੰ ਸਾਰਿਆਂ ਦੇ ਹਿੱਤ ਜਾਣ ਕੇ ਅਸੀਂ ਉੱਪਰ ਰਿਪੋਰਟ ਭੇਜੀ ਹੋਈ ਆ। ਜਿਹੜੀ ਕੋਈ ਇਹਦੀ ਮੁਸ਼ਕਲ ਹੈਗੀ ਆ ਤੇ ਇਹਦੇ ਇੱਕ ਦੋ ਆਪਾਂ ਹਾਲਾਤ ਜਿਹੜੇ ਸਾਰੇ ਦੱਸੇ ਦੇ ਆ, ਪਲੱਸ ਇੱਕ ਦੋ ਆਪਾਂ ਉਹਨਾਂ ਨੂੰ ਸੋਲੂਸ਼ਨ ਲਈ ਇੱਕ ਪ੍ਰਪੋਜ਼ਲ ਵੀ ਭੇਜਿਆ ਹੋਇਆ। ਬਾਕੀ ਹੁਣ ਜਿਹੜਾ ਵਾ ਇਹ ਸਰਕਾਰ ਨੇ ਆਪਣੇ ਲੈਵਲ ਤੇ ਰਿਪੋਰਟ ਲੈਣੀ ਆ, ਪਰ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਤੇ ਲਾਅ ਐਂਡ ਆਰਡਰ ਨੂੰ ਧਿਆਨ ਵਿੱਚ ਰੱਖਦੇ ਹੋਏ Toll Plaza ਨੂੰ ਸ਼ੁਰੂ ਕਰਾਇਆ।
ਤੇ ਸਰ, ਗੱਲ ਕਰੀਏ ਜਿਹੜੇ ਕਈ ਲੋਕਾਂ ਦੇ ਵੱਲੋਂ ਜਿਹੜਾ ਵਿਰੋਧ ਆ ਉਹ ਵੀ ਕੀਤਾ ਗਿਆ, ਉਹਨਾਂ ਦਾ ਕਹਿਣਾ ਜਿਹੜੇ ਕਮਰਸ਼ੀਅਲ
ਸਰ, ਅਗਰ ਕਿਸਾਨ ਮੁੜ ਤੋਂ ਅਗਰ
ਬਾਈ, ਅਸੀਂ ਸਾਰਿਆਂ ਨਾਲ ਮੀਟਿੰਗਸ ਕੀਤੀਆਂ ਹੋਈਆਂ, ਸਾਰਿਆਂ ਦੀ ਗੱਲ ਸੁਣੀ ਹੋਈ ਹੈ।
ਗੱਡੀਆਂ ਦੇ ਰੇਟ ਆ ਉਹ ਵਧਾ ਦਿੱਤੇ ਕਿ ਪਹਿਲਾਂ ਸਾਢੇ ਤਿੰਨ ਸੌ ਸੀ, ਹੁਣ ਅੱਠ ਹਜ਼ਾਰ ਕਰਤੇ।
ਇਹਦੇ ਵਿੱਚ ਕਮੇਟੀ ਵੀ ਬਣੀ ਹੋਈ ਹੈ। ਕਮੇਟੀ ਨੇ ਆਪਣੀ ਰਿਪੋਰਟ ਵੀ ਜਿਹੜੀ ਆ ਥੋੜ੍ਹੇ ਦਿਨਾਂ 'ਚ ਸਬਮਿਟ ਕਰਾ ਦਿੱਤੀ। ਉਹ ਤੋਂ ਪਹਿਲੇ ਵੀ ਅਸੀਂ ਜਿਹੜਾ ਵਾ ਉੱਪਰ ਚਿੱਠੀ ਲਿਖ ਕੇ ਸਾਰੇ ਜਿਹੜੇ ਐਕਚੁਅਲ ਹਾਲਾਤ ਨੇ ਉਹ ਦੱਸ ਦਿੱਤੇ ਨੇ ਤੇ ਸਾਰਿਆਂ ਨਾਲ ਮੀਟਿੰਗਸ ਕਰਨ ਤੋਂ ਬਾਅਦ ਇਹ ਸਟੈਪ ਲਿੱਤਾ ਗਿਆ ਜੀ।
ਸਰ,
ਸਰ ਹੁਣ ਹੁਣ
Thank you ਜੀ।
ਇਹ ਰੇਟ ਰੇਟ ਪੁਰਾਣੇ ਚੱਲਣਗੇ ਕਿ ਨਵੇਂ ਲਾਗੂ ਹੋਏ ਆ?
ਰੇਟ ਜੀ ਜੋ ਸਰਕਾਰ ਦੀ ਹਦਾਇਤਾਂ ਮੁਤਾਬਕ ਉਹੀ ਚੱਲਣਗੇ।
ਸਰ, ਹੁਣ ਇਹ ਜਿਹੜੇ ਕਿਸਾਨ ਅਗਰ ਆਉਂਦੇ ਨੇ, ਉਹਨਾਂ ਕਿਸ ਤਰੀਕੇ ਦੇ ਨਾਲ?
ਨਹੀਂ, ਕਿਸਾਨ ਵੀ ਆਪਣੇ ਭਰਾ ਹੈ ਜੀ। ਆਪਾਂ ਉਹਨਾਂ ਨੂੰ ਜੋ ਵੀ ਹੈਗਾ ਰਲ ਮਿਲ ਕੇ ਆਪਾਂ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਹਦਾਇਤਾਂ ਮੁਤਾਬਕ ਚਲਾਵਾਂਗੇ।
ਅੱਜ ਜੋ ਅਲਟੀਮੇਟਮ ਸੀਗਾ ਸਾਡੇ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ, Punjab ਨੂੰ ਸਰਦਾਰ ਦਿਲਬਾਗ ਸਿੰਘ ਗਿੱਲ ਤੇ ਸਾਡੀ ਸਾਰੀ ਟੀਮ ਨੇ ਅੱਜ ਤੋਂ ਤਕਰੀਬਨ ਚਾਲੀ ਪੰਤਾਲੀ ਦਿਨ ਪਹਿਲਾਂ Ladowal ਟੋਲ ਬੰਦ ਕਰਿਆ ਸੀਗਾ। ਉਹਦੇ ਤਹਿਤ ਚਲੋ ਪਬਲਿਕ ਦੇ ਹਿੱਤਾਂ ਨੂੰ ਦੇਖਦੇ ਹੋਏ ਉਹ ਅਸੀਂ ਫੈਸਲਾ ਲਿਆ ਵੀ ਉੱਥੇ ਲੁੱਟ ਮਚਾਈ ਬਹੁਤ ਹੁੰਦੀ ਹੈ। ਉਹਦੇ ਕਰਕੇ ਅਸੀਂ ਜ਼ਰੂਰਤ ਸਮਝੀ ਵੀ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੀਏ, ਕਿਉਂਕਿ ਸਾਡਾ ਫਰਜ਼ ਵੀ ਹੈ।
ਉਹਦੇ ਕਰਕੇ ਜਦੋਂ ਟੋਲ ਬੰਦ ਕਰਿਆ, ਉਹ 'ਚ ਟੋਲ ਬੰਦ ਦੇ ਤਹਿਤ ਐਨ ਐਚ ਆਈ ਵਾਲੇ ਹਾਈ ਕੋਰਟ ਚਲੇ ਜਾਂਦੇ ਆ। ਹਾਈ ਕੋਰਟ ਦੇ ਵਿੱਚੋਂ ਫੈਸਲਾ ਉਹਨਾਂ ਦੇ ਹੱਕ 'ਚ ਹੋ ਗਿਆ ਵੀ ਟੋਲ ਖੋਲ੍ਹਿਆ ਜਾਵੇ। ਚਾਰ ਹਫ਼ਤੇ ਦਾ Punjab ਸਰਕਾਰ ਨੂੰ ਟਾਈਮ ਦਿੱਤਾ। ਜਦੋਂ ਟਾਈਮ ਦਿਆ ਚਾਰ ਹਫ਼ਤੇ ਦਾ, ਸਾਨੂੰ ਰਾਤੀ ਪਤਾ ਲੱਗਿਆ। ਕੱਲ੍ਹ ਅੰਮ੍ਰਿਤਸਰ ਅਸੀਂ ਮੰਗ ਪੱਤਰ ਡੀ ਸੀ ਸਾਹਿਬ ਨੂੰ ਦਿਆ ਸੀਗਾ ਉੱਥੇ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੀ ਉਹਨਾਂ ਨੂੰ ਰਿਹਾ ਕਰਿਆ ਜਾਵੇ। ਜਦੋਂ ਉੱਥੇ ਵਾਪਸੀ ਆਉਂਦੇ ਪਤਾ ਲੱਗਿਆ ਤਾਂ ਕਾਲ ਦੇਈ ਗਈ ਵੀ ਕੱਲ੍ਹ ਨੂੰ ਸਵੇਰੇ ਅੱਠ ਵਜੇ ਆਪਾਂ ਜਿੰਨੇ ਵੀ ਸਾਡੇ ਜਥੇਬੰਦੀ ਦੇ ਵਰਕਰ ਨੇ, ਆਗੂ ਸਾਹਿਬ ਨੇ, ਵੀ ਸਾਰੇ ਇਕੱਠੇ ਹੋ Ladowal ਟੋਲ ਦੇ ਕੋਲ ਜਿਹੜਾ ਪੁਲ ਹੈ ਉਹਦੇ ਥੱਲੇ। ਸਾਡੇ Punjab ਨਾਲ ਜਦੋਂ ਸਰਦਾਰ ਦਿਲਬਾਗ ਸਿੰਘ ਜੀ ਗਿੱਲ ਉੱਥੇ ਪਹੁੰਚੇ ਸਵੇਰੇ ਅੱਠ ਕੁ ਵਜੇ, ਸਵਾ ਅੱਠ ਦਾ ਟਾਈਮ ਹੋਊਗਾ, ਤਾਂ ਉਹਨਾਂ ਨੂੰ ਉੱਥੇ ਪਹੁੰਚਣ ਸਾਰ ਹੀ ਉਹਦੇ ਨਾਲ ਪੰਜ ਸੱਤ ਬੰਦੇ ਹੋਰ ਸੀਗੇ, ਅਰੈਸਟ ਕਰ ਲਿਆ ਜਾਂਦਾ। ਨਾ ਕੋਈ ਗੱਲ ਕਰੀ ਨਾ ਕੁਛ। ਜਦ ਕਿ ਸਾਡਾ ਮਕਸਦ ਸਿਰਫ ਉੱਥੇ ਨਾ ਕਿ ਇਹ ਸੀਗਾ ਵੀ ਜਾ ਕੇ ਟੋਲ ਰੋਕਣਾ ਚੱਲਣ ਤੋਂ ਜਾਂ ਕੁਛ, ਇਹ ਸੀਗਾ ਵੀ ਇਕੱਠੇ ਹੋ ਕੇ ਲੋਕਾਂ ਨੂੰ ਤਾਂ ਅਸੀਂ ਦੱਸੀਏ ਪ੍ਰੈਸ ਦੇ ਥਰੂ, ਤੁਹਾਡੇ ਮਾਧਿਅਮ ਰਾਹੀਂ, ਵੀ ਅਸੀਂ ਜ਼ੋਰ ਲਾਇਆ, ਪਰ ਕੋਰਟ ਕਾਰਪੋਰੇਟ ਪਰਿਵਾਰਾਂ ਦੇ ਹੱਕ 'ਚ ਫੈਸਲੇ ਕਰਦੇ, ਉਹਨਾਂ ਨੇ ਫੈਸਲਾ ਉਹਨਾਂ ਦੇ ਹੱਕ 'ਚ ਕਰਿਆ ਤਾਂ ਟੋਲ ਚੱਲਦਾ ਹੋਇਆ। ਪਰ ਉੱਥੇ ਇੱਕ ਪੁਲਿਸ ਕਰਮੀ ਸੀਗਾ ਜਿਹਨੇ ਇੰਨਾ ਜ਼ਿਆਦਾ ਗਲਤ ਬੋਲਿਆ ਸਾਡੇ Punjab ਪ੍ਰੈਜ਼ੀਡੈਂਟ ਨੂੰ, ਦਿਲਬਾਗ ਸਿੰਘ ਗਿੱਲ ਜੀ ਨੂੰ, ਸ਼ਰਾਰਤੀ ਅਨਸਰ ਤੱਕ ਕਹਤੇ ਵੀ ਦੋ ਸ਼ਰਾਰਤੀ ਅਨਸਰ ਫੜੇ ਨੇ। ਇਹ ਹੈ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਕਿਹੜਾ ਬੰਦਾ ਜਿਹੜਾ ਜਥੇਬੰਦੀ ਨੂੰ ਨਹੀਂ ਜਾਣਦਾ, ਸਰਦਾਰ ਦਿਲਬਾਗ ਸਿੰਘ ਗਿੱਲ ਨੂੰ ਨਹੀਂ ਜਾਣਦਾ ਹੈਗਾ? ਉਹਦੇ ਕਰਕੇ ਉਹਦੀ ਵੀ ਅਸੀਂ ਨਿਖੇਧੀ ਕਰਦੇ ਹਾਂ ਜੋ ਅਫਸਰ ਨੇ ਕਿਹਾ। ਤੇ ਅਸੀਂ ਫਿਰ ਬਾਰਾਂ ਵਜੇ ਤੱਕ ਦਾ ਟਾਈਮ ਦਿਆ ਸੀਗਾ ਵੀ ਜਿਹੜੇ ਸਾਡੇ ਸਾਥੀ ਅਰੈਸਟ ਕਰੇ ਹੋਏ ਨੇ ਉਹਨਾਂ ਨੂੰ ਰਿਹਾ ਕਰਿਆ ਜਾਵੇ।